ਹੈਲੋ ਜੀ।
ਹਾਂਜੀ ਹਾਂਜੀ।
ਆਵਾਜ਼ ਆ ਰਹੀ ਹੈ ਜੀ?
ਬਹੁਤ ਵਧੀਆ।
ਅੱਛਾ, ਉਹ ਤੁਸੀਂ ਸਾਡੇ ਅਸੀਂ ਸਟੋਰ ਫਲਾਂ ਸਿੰਘ ਤੋਂ ਬੋਲਦੇ ਪਏ ਹਾਂ, ਫਲਾਂ ਸਟੋਰ ਆ ਸਾਡਾ ਨਾਂ, ਅਤੇ ਤੁਸੀਂ ਸਾਡੇ ਕੋਲ ਲੈਂਦੇ ਆ ਕਾਫੀ ਸਮਾਨ ਪਹਿਲਾਂ।
ਅੱਛਾ। ਬਿਲਕੁਲ ਜੀ, ਲਈਦਾ।
ਔਨਲਾਈਨ ਖਰੀਦਦੇ ਹਾਂ।
ਹਾਂਜੀ ਹਾਂਜੀ, ਆਨਲਾਈਨ ਹੀ ਤੁਹਾਡੇ ਨਾਲ ਸੰਪਰਕ ਸਾਡਾ ਬਹੁਤ ਵਧੀਆ।
ਅੱਛਾ, ਅਤੇ ਹੁਣ ਇੱਕ ਔਫਰ ਆਈ ਆ ਤੁਹਾਡੇ ਲਈ।
ਕਿਆ ਬਾਤ ਆ, ਜਲਦੀ ਦੱਸੋ ਆਫਰਾਂ ਤਾਂ ਵਧੀਆ ਗੱਲ ਆ ਤੁਸੀਂ ਦੇ ਰਹੇ ਆ।
ਇਹ ਤਿੰਨ ਪੈਂਟਾਂ ਦੇ ਨਾਲ ਇੱਕ ਕੱਛਾ ਫਰੀ ਆ ਜੀ।
ਬੱਲੇ ਬੱਲੇ ਕਰਾਤੀ ਬਈ ਆ ਤਾਂ ਤੁਸੀਂ।
ਹਾਂਜੀ ਹਾਂਜੀ, ਕੱਛਾ ਤੁਹਾਡੀ ਪਸੰਦ ਦਾ ਹੋਊਗਾ ਜੀ।
ਅੱਛਾ ਜੀ।
ਪ ਪੱਚੀ ਮੀਟਰ ਲੰਬਾ ਰੱਖਣਾ ਕਿ ਬਾਰਾਂ ਮੀਟਰ?
ਇਹ ਜੇ ਅਸੀਂ ਦੱਸਾਂਗੇ ਤਾਂ ਤੁਸੀਂ ਦਰ ਦਰਜੀ ਭੇਜੋਗੇ ਸਾਡੇ ਲਈ ਨਾਪਣ ਲਈ ਕੱਛਾ?
ਨਹੀਂ ਜੀ, ਇੱਦਾਂ ਹੀ ਤੁਸੀਂ ਦੱਸ ਦੇਣਾ, ਬਸ ਆਪਣਾ ਲੱਕ ਦੱਸ ਦੇਣਾ ਕਿ ਪ ਸੱਠ ਰੱਖਣਾ ਆ, ਲੰਬਾਈ ਸੱਤਰ ਰੱਖਣੀ ਆ, ਬਸ ਇੱਦਾਂ ਹੀ ਦੱਸ ਦੇਣਾ ਤੁਸੀਂ।
ਅੱਛਾ ਜੀ, ਇਸ ਹਿਸਾਬ ਨਾਲ ਆਫਰ ਵਾ ਤੁਹਾਡੇ ਕੋਲ ਪਹਿਲੇ ਨਹੀਂ ਸਾਈਜ਼ ਹੁੰਦੇ।
ਉਹ ਇੱਦਾਂ ਕਰੀਏ ਫਿਰ ਤੁਹਾਨੂੰ ਉਹ ਦੂਜਾ ਭੇਜ ਦਿੰਦੇ ਹਾਂ ਨਾਲ ਤਿੰਨ ਪੈਂਟਾਂ ਦੇ, ਜਿਹੜਾ ਹੁੰਦਾ ਆ ਨਾ ਆਪਣੇ, ਉਹ ਕੋਈ ਵੀ ਪਾ ਸਕਦਾ, ਉਹ ਭੇਜ ਦਿੰਦੇ ਹਾਂ।
ਅੱਛਾ ਜੀ, ਬਹੁਤ ਵਧੀਆ ਜੀ, ਕਿਆ ਬਾਤ ਆ ਤੁਹਾਡੀ।
ਅੱਛਾ, ਇੱਦਾਂ ਆ, ਹੁਣ ਸੁਣ ਲਓ।
ਸੁਣਾਓ ਜੀ, ਸੁਣਾਓ।
ਤੁਸੀਂ ਅੱਗੇ ਔਨਲਾਈਨ ਕੰਮ ਕਰਦੇ ਸੀ, ਹੈਲੀਕਾਪਟਰ ਰਾਹੀਂ ਭੇਜ ਰਹੇ ਹਾਂ ਜੀ ਅਸੀਂ, ਜਹਾਜ਼ ਰਾਹੀਂ।
ਉਹ ਤੁਹਾਡੀ ਭਲਾ ਹੋ ਜਵੇ, ਹੈਲੀਕਾਪਟਰ?
ਉਹ ਜਹਾਜ਼ ਨਾ ਫਿਰ ਤੁਹਾਡਾ ਐਡਰੈਸ ਤਾਂ ਸਾਡੇ ਕੋਲ ਪਹਿਲਾਂ ਹੀ ਹੈਗਾ, ਕੋਠੇ 'ਤੇ ਆ ਕੇ ਖੜ੍ਹਾ ਹੋ ਜਾਊਗਾ।
ਅੱਛਾ।
ਉਹਦੇ ਵਿੱਚ ਫਿਰ ਇੱਦਾਂ ਆ, ਉਹ ਪੌੜੀ ਸਿੱਟਣਗੇ ਥੱਲੇ ਨੂੰ।
ਅੱਛਾ।
ਤੁਸੀਂ ਉਹ ਪੌੜੀ ਦੇ ਉੱਪਰ ਚੜ੍ਹ ਕੇ ਆਪਣੀਆਂ ਤਿੰਨ ਪੈਂਟਾਂ ਅਤੇ ਇੱਕ ਕਛ ਕੱਛਾ ਲੈ ਕੇ ਅਤੇ ਪੰਜ ਕੁ ਲੱਖ ਰੁਪਏ ਪੌੜੀ ਦੇ ਉੱਪਰ ਚੜ੍ਹ ਕੇ ਆਪਣੀਆਂ ਤਿੰਨ ਪੈਂਟਾਂ ਅਤੇ ਇੱਕ ਕਛ ਕੱਛਾ ਲੈ ਕੇ ਅਤੇ ਪੰਜ ਕੁ ਲੱਖ ਰੁਪਈਆ ਉਹਨਾਂ ਨੂੰ ਦੇ ਦੇਣਾ ਜੀ।
ਬੱਲੇ ਬੱਲੇ ਬੱਲੇ, ਪੰਜ ਲੱਖ ਰੁਪਈਆ, ਤਿੰਨ ਪੈਂਟਾਂ ਤੇ ਇੱਕ ਨਾਲ ਕੱਛਾ ਫਰੀ। ਬਹੁਤ ਤਕੜੀ ਆਫਰ ਵਾ।
ਹਾਂਜੀ ਹਾਂਜੀ।
ਉਹ ਪੌੜੀ ਕਿਹੜੀ ਲੋਹੇ ਦੀ ਲਾਊਗੇ ਕਿ ਲੱਕੜੀ ਦੀ ਲਾਊਗੇ ਹੈਲੀਕਾਪਟਰ ਤੋਂ?
ਉਹ ਨਹੀਂ, ਅਲਮੀਨੀਅਮ ਦੀਆਂ ਤਾਰਾਂ ਦੀ ਬਣੀ ਹੋਈ ਹੋਣੀ ਆ।
ਅੱਛਾ ਜੀ।
ਅਤੇ ਉਹ
ਤਾਂ ਕਿ ਅਸੀਂ ਚੜੀਏ ਤੇ ਡਿੱਗ ਪਈਏ ਥੱਲੇ ਤੇ ਨਾ ਸਾਡੇ ਪੱਲੇ ਕੱਛਾ ਰਵੇ ਤੇ ਨਾ ਰਵੇ ਸਾਡੇ ਪੈਂਟਾਂ।
ਨਹੀਂ ਨਹੀਂ, ਉਹਦੇ ਨਾਲ ਸ਼ਾਇਦ ਤੁਹਾਨੂੰ ਉਹ ਦੂਜੀ ਇੱਕ ਛਤਰੀ ਜਿਹੜੀ ਆ, ਉਹ ਪਹਿਲਾਂ ਥੱਲੇ ਸਿੱਟ ਦੇਵਾਂਗੇ।
ਅੱਛਾ ਜੀ।
ਅਤੇ ਡਿੱਗਣ ਦਾ ਖਤਰਾ ਨਹੀਂ ਰਹੂਗਾ ਉਹ।
ਇਹ ਤੁਸੀਂ ਕਿਹੜਾ ਸਿਸਟਮ ਚਲਾਤਾ?
ਇਹ ਇੱਕ ਲੱਖ ਉਹਦਾ ਅਲੱਗ ਲੱਗੂਗਾ, ਪੰਜ ਲੱਖ ਦੇਣਾ ਤੁਸੀਂ ਫਿਰ।
ਬਹੁਤ ਥੋੜੇ ਪੈਸੇ ਤੁਸੀਂ ਤਾਂ ਲੈਂਦੇ ਆ।
ਆ ਬਸ ਇਹ ਜਾ ਭੇਜ ਦਿੱਤਾ ਜੀ, ਜਹਾਜ਼ ਤੁਹਾਡੇ ਕੋਠੇ 'ਤੇ ਆਉਣ ਵਾਲਾ ਆ।
ਨਹੀਂ, ਤੁਹਾਡੀ ਸਿਹਤ ਠੀਕ ਆ ਤਾਂ ਇਹ ਤੁਸੀਂ ਆਫਰਾਂ ਦਿੰਦੇ ਆ?
ਦੇਖੋ ਜੀ, ਇਹ ਤਾਂ ਤੁਹਾਡੀ ਟੋਰ ਬਣਨੀ ਆ ਕਿ ਫਲਾਨੇ ਦੇ ਕੋਠੇ ਦੇ ਉੱਪਰ ਜਹਾਜ਼ ਆਇਆ, ਆਨਲਾਈਨ ਚੀਜ਼ ਬਣਾਈ। ਦੇਖੋ ਜੀ, ਤੁਸੀਂ ਲੋਕਾਂ ਦੀ ਤੁਹਾਡੀ ਬਹਿ ਜਾ ਬਹਿ ਜਾ ਹੋ ਜਾਣੀ ਆ।
ਅੱਛਾ ਜੀ, ਮੈਨੂੰ ਮੈਨੂੰ ਤਾਂ ਲੱਗਦਾ ਤੁਹਾਡੀ ਤਬੀਅਤ ਖਰਾਬ ਹੋ ਗਈ ਆ, ਤੁਸੀਂ ਜਿਹੜੀਆਂ ਆਫਰਾਂ ਇਦਾਂ ਦੀਆਂ ਦੇਣ ਲੱਗ ਪਏ ਆ। ਇਹ ਤੁਸੀਂ ਕਰ ਕਿਆ ਰਹੇ ਆ ਉਦਾਂ?
ਨਹੀਂ, ਤੁਹਾਡੀ ਟੋਰ ਬਣਾਉਣ ਲਈ।
ਅੱਛਾ ਜੀ, ਟੌਰ ਬਣਾਉਣ ਲਈ, ਜਾਣੀ ਅਸੀਂ ਆਪਣੇ ਕੋਠੇ ਢਾ ਦਈਏ ਜਹਾਜ਼ਾਂ ਲਈ?
ਨਹੀਂ ਨਹੀਂ, ਕੋਠੇ 'ਤੇ ਨਹੀਂ ਖੜ੍ਹਾ ਹੋਣਾ ਜਹਾਜ਼, ਤੁਹਾਡੇ ਕੋਠੇ ਤੋਂ ਅੱਸੀ ਫੁੱਟ ਨੱਬੇ ਫੁੱਟ ਉੱਪਰ ਹੋਊਗਾ ਮੀਟਰ।
ਮਕਾਨ। ਅੱਛਾ ਜੀ।
ਜਦ ਤੁਹਾਨੂੰ ਥੱਲੇ ਇੱਕ ਛਤਰੀ ਸਿੱਟ ਦੇਣੀ ਆ, ਅਲਮੀਨੀਅਮ ਦੀ ਤਾਰ ਸਿੱਟ ਦੇਣੀ ਆ, ਉੱਤੇ ਚੜ੍ਹ ਕੇ ਤੁਸੀਂ ਪੰਜ ਲੱਖ ਰੁਪਇਆ ਦਿਓ, ਟੋਰ ਦੇ ਨਾਲ ਸਾਰੇ ਪਿੰਡ 'ਚ ਬਹਿ ਜਾ ਬਹਿ ਜਾ ਹੋ ਜਾਊ।
ਹੂੰ। ਬਈ ਇਹਦੇ 'ਚ ਤਾਂ ਕੋਈ ਸ਼ੱਕ ਨਹੀਂ, ਤੁਸੀਂ ਬਹਿ ਜਾ ਬਹਿ ਜਾ ਸਾਡੀ ਵਾਕਿਆ ਹੀ ਬਹੁਤ ਕਰੋਗੇ।
ਹਾਂ, ਭੇਜ।
ਉਹ ਤੁਹਾਡੀ ਸਿਹਤ ਠੀਕ ਆ ਭਰਾਵਾ, ਅਸੀਂ ਨਹੀਂ ਲੈਣਾ ਲੂਣਾ, ਤੁਸੀਂ ਆਫਰ ਆਪਣੇ ਘਰੇ ਰੱਖੋ, ਤੁਹਾਡੀ ਸਿਹਤ ਮੈਨੂੰ ਲੱਗ।
ਉਹ ਭਾ ਉਹ ਗੱਲ ਤਾਂ ਸੁਣ, ਉਹ ਗੱਲ।
ਉਹ ਭਰਾਵਾ, ਪੰਜ ਲੱਖ ਸਾਡੇ ਕੋਲ ਹੈ ਨਹੀਂ।
ਉਹ ਜਹਾਜ਼ ਤਾਂ ਤੁਹਾਡੇ ਕੋਠੇ 'ਤੇ ਲੱਗਾ ਖੜ੍ਹਨ, ਸਾਨੂੰ ਫੋਨ ਆ ਗਿਆ।
ਉਹ ਭਰਾਵਾ, ਜਹਾਜ਼ ਨੂੰ ਮੋੜ ਲਓ ਤੁਸੀਂ, ਜਹਾਜ਼ ਨੂੰ ਮੋੜ ਲਓ, ਸਾਡੇ ਨਾ ਘਰ ਭੇਜੋ, ਅਸੀਂ ਘਰ ਹੈ ਨਹੀਂ, ਅਸੀਂ ਪਿੰਡੇ ਛੱਡਤਾ, ਅਸੀਂ ਇੱਥੇ ਰਹਿੰਦੇ ਹੀ ਨਹੀਂ।
ਉਹ ਫਿਰ ਅਸੀਂ ਉਹ ਕੇਸ ਕਰ ਦੇਣਾ ਫਿਰ ਜੀ, ਤੁਸੀਂ ਪਹਿਲਾਂ ਔਨਲਾਈਨ ਚੀਜ਼ਾਂ ਕੱਲ੍ਹ ਮੰਗਵਾਉਂਦੇ ਸੀ।
ਉਹ ਅਸੀਂ ਪਹਿਲਾਂ ਮੰਗਾਉਂਦੇ, ਅਸੀਂ ਇੱਥੋਂ ਚੱਲ ਗਏ, ਪਿੰਡ ਤੋਂ ਸ਼ਿਫਟ ਕਰ ਗਏ, ਅਸੀਂ ਹੋਰ ਪਾਸੇ ਚੱਲ ਗਏ। ਮਹਾਰਾਜ, ਆਪਣਾ ਜਹਾਜ਼ ਆਪਣੇ ਘਰੇ ਖੜਾ ਕਰ ਲਓ।
ਉੱਥੇ ਦਾ ਐਡਰੈਸ ਦੇ ਦਿਓ ਜੀ, ਉੱਧਰ ਨੂੰ ਮੋੜ ਦਿੰਦੇ ਹਾਂ,
ਉਹ ਮਹਾਰਾਜ ਜੀ, ਤੁਸੀਂ ਬੱਸ ਕਰੋ, ਤੁਸੀਂ, ਮੈਂ ਹੱਥ ਜੋੜਦਾ ਆ, ਤੁਸੀਂ ਆਪਣਾ ਜਹਾਜ਼ ਆਪਣੇ ਘਰੇ ਲੈ ਜਾਓ। ਅਸੀਂ ਇੱਥੋਂ ਪਿੰਡ ਵੀ ਛੱਡ ਗਏ, ਅਸੀਂ ਘਰ ਵੀ ਵੇਚ ਦਿੱਤਾ ਆ।
ਉੱਥੇ ਭੇਜ ਦਿੰਦੇ ਹਾਂ।
ਨਹੀਂ ਨਹੀਂ, ਬਸ ਉੱਥੇ ਨਹੀਂ, ਉੱਥੇ ਸਾਨੂੰ ਲੋੜ ਨਹੀਂ ਹਾਲੇ, ਸਾਡਾ ਘਰੇ ਨਹੀਂ ਬਣਿਆ ਉੱਥੇ।
ਸਾਡਾ ਤਾਂ ਨੁਕਸਾਨ ਹੋ ਗਿਆ ਪੰਜ ਲੱਖ ਦਾ।
ਆ ਤੁਹਾਡਾ ਨੁਕਸਾਨ ਹੋ ਗਿਆ, ਕੋਈ ਨਹੀਂ, ਤੁਹਾਡਾ ਨੁਕਸਾਨ ਤੁਹਾਡਾ ਨੁਕਸਾਨ ਵਾ, ਸਾਡਾ ਕੋਈ ਨੁਕਸਾਨ ਨਹੀਂ।
ਨਹੀਂ ਫਿਰ ਲੈ ਲੈ ਲਓ ਜੀ, ਲੈ ਲਓ।
ਉਹ ਮੈਂ ਹੱਥ ਜੋੜਦਾ ਭਰਾਵਾ, ਚੱਕੋ ਤੁਸੀਂ ਆਪਣਾ ਜਹਾਜ਼ ਹੀ ਲੈ ਜਾਓ, ਇੱਥੇ ਨਾ ਲੈ ਆਇਓ, ਇੱਥੇ ਨਿਆਣੇ ਇਕੱਠੇ ਹੋ ਜਾਣੇ ਆ।
ਉਹ ਲੈ ਲਓ, ਲੈ ਲਓ, ਤੁਹਾਡੀ ਟੋਰ ਬਣ ਜਾਊ।
ਉਹ ਮਿਹਨਤ ਹੀ ਕਰਦੇ ਆ ਭਰਾਵਾ, ਤੂੰ ਬੰਦ ਕਰ ਫੋਨ, ਤੂੰ ਚੱਕ ਆਪਣਾ ਜਹਾਜ਼ ਤੇ ਅਸੀਂ ਨਹੀਂ ਲੈਣਾ ਕੁਛ ਵੀ।
ਉਹ ਭਾਜੀ ਗੁੱਸੇ ਭਾਜੀ ਇੰਨੇ ਇੰਨੇ ਗੁੱਸੇ ਕਾਹਨੂੰ ਹੁੰਦੇ ਆ? ਗਾਲਾਂ ਨਾ ਕੱਢਿਓ ਮੈਨੂੰ ਹੁਣ।
ਉਹ ਬਸ ਤੁਸੀਂ ਆਪਣਾ ਬੰਦ ਕਰ ਦਿਓ, ਨਹੀਂ ਤਾਂ ਫਿਰ ਸਟੇਸ਼ਨ ਹੋਰ ਚੱਲ ਪੈਣਾ। ਤੁਸੀਂ ਚੱਕ ਲਓ ਆਪਣਾ ਸਾਰਾ ਕੁਛ ਇੱਥੋਂ।
ਉਹ ਲਈ ਲਈ ਆ ਗਿਆ ਜਹਾਜ਼, ਆ ਗਿਆ।
ਨਹੀਂ ਨਹੀਂ, ਬੰਦ ਕਰੋ, ਬੰਦ ਕਰੋ, ਮੈਂ ਚੱਲਿਆ ਬਸ। ਹਾਂ।
ਫੋਨ ਨਾ ਕੱਟਿਓ ਇੱਧਰੋਂ ਜੀ।